ਅੱਜ Electronics association Nakodar ਵੱਲੋਂ ਇੱਕ ਅਹਿਮ ਅਤੇ ਖਾਸ ਮੀਟਿੰਗ ਸ਼੍ਰੀ ਰਾਧਾ ਕ੍ਰਿਸ਼ਨ ਮੰਦਰ, ਸਬਜ਼ੀ ਮੰਡੀ ਨਕੋਦਰ ਵਿਖੇ ਰੱਖੀ ਗਈ। ਇਹ ਮੀਟਿੰਗ ਜੂਨ ਮਹੀਨੇ ਦੀਆਂ ਗਰਮੀ ਦੀਆਂ ਛੁੱਟੀਆਂ ਰੱਖਣ ਦੇ ਸੰਦਰਭ ਵਿੱਚ ਕੀਤੀ ਗਈ ਸੀ। ਇਸ ਮੀਟਿੰਗ ਵਿੱਚ ਐਸੋਸੀਏਸ਼ਨ ਦੇ ਪ੍ਰਧਾਨ ਸ਼੍ਰੀਮਾਨ ਕੁਲਦੀਪ ਸਿੰਘ, ਕੈਸ਼ੀਅਰ ਇੰਦਰ ਸਿਆਲ, ਗੋਪਾਲ ਸਿਆਲ, ਕਲੱਬ ਦੇ ਸੈਕਟਰੀ ਰਾਜੇਸ਼ ਕੁਮਾਰ, ਵਾਈਸ ਪ੍ਰਧਾਨ ਨਰਿੰਦਰ ਕੁਮਾਰ ਬੋਵੀ, ਸੰਜੀਵ ਕੁਮਾਰ ਗੋਲਡੀ, ਮੰਗਤ ਰਾਮ ਮੰਗਾ, ਮਨਦੀਪ ਸਿੰਘ, ਪਰਮਿੰਦਰ ਰਤੂ, ਮਨਿੰਦਰ ਸਿੰਘ ਮਿੰਦਾ, ਮਹਿੰਦਰ ਕੁਮਾਰ, ਲਖਵਿੰਦਰ ਸਿੰਘ ਕਲਸੀ, ਜਸਵੰਤ ਕੁਮਾਰ ਹੈਪੀ, ਕਮਲ ਗੁਰੂ ਅਤੇ ਹਰਜੀਤ ਸਿੰਘ ਬਾਂਗਾ ਵਿਸ਼ੇਸ਼ ਤੌਰ ਤੇ ਮੌਜੂਦ ਸਨ। ਸੋ Electronics association Nakodar ਦੇ ਪ੍ਰਧਾਨ ਸ਼੍ਰੀਮਾਨ ਕੁਲਦੀਪ ਸਿੰਘ ਹੋਣਾਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਛੁੱਟੀਆਂ ਦੀ ਡੇਟ 28, 29 ਅਤੇ 30 ਜੂਨ ਦੀ ਰੱਖੀ ਗਈ ਹੈ। ਸੋ ਹਲਕਾ ਨਕੋਦਰ ਅਤੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਜੇਕਰ ਸ਼ਹਿਰ ਨਕੋਦਰ ਵਿਖੇ ਸਾਡੇ ਕਿਸੇ ਮਕੈਨਿਕ ਵੀਰ ਨੂੰ ਕੋਈ ਆਈਟਮ ਇਲੈਕਟ੍ਰੋਨਿਕਸ ਰਿਪੇਅਰ ਵਾਸਤੇ ਦਿੱਤੀ ਗਈ ਹੈ, ਉਹ 28 ਜੂਨ ਤੋਂ ਪਹਿਲਾਂ ਪਹਿਲਾਂ ਲੈ ਜਾਓ, ਕਿਉਂਕਿ ਸੰਜੀਵ ਇਲੈਕਟ੍ਰੋਨਿਕਸ ਸਬਜ਼ੀ ਮੰਡੀ ਨਕੋਦਰ ਸਮੇਤ ਸ਼ਹਿਰ ਦੀਆਂ ਸਾਰੀਆਂ ਇਲੈਕਟ੍ਰੋਨਿਕਸ ਰਿਪੇਅਰ ਅਤੇ ਸਪੇਅਰ ਦੀਆਂ ਦੁਕਾਨਾਂ ਮਿਤੀ 28, 29 ਅਤੇ 30 ਜੂਨ ਨੂੰ ਬੰਦ ਰਹਿਣਗੀਆਂ। ਬੇਨਤੀ ਕਰਤਾ ਪ੍ਰਧਾਨ ਸਰਦਾਰ ਕੁਲਦੀਪ ਸਿੰਘ, ਸਟਾਈਲੈਕਸ ਇਲੈਕਟ੍ਰੋਨਿਕਸ, ਰੇਲਵੇ ਰੋਡ, ਨਕੋਦਰ। ਸੋ ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ KD World Punjabi News ਦੇ ਨਾਲ। ਸੋ ਤਸਵੀਰਾਂ ਤੁਸੀਂ ਵੇਖ ਰਹੇ ਹੋ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ ਔਰ Electronics association Nakodar ਦੀ ਅੱਜ ਇੱਕ ਖਾਸ ਔਰ ਅਹਿਮ ਮੀਟਿੰਗ ਸ਼੍ਰੀ ਰਾਧਾ ਕ੍ਰਿਸ਼ਨ ਮੰਦਿਰ ਸਬਜ਼ੀ ਮੰਡੀ ਵਿਖੇ ਹੋਈ। ਸੋ Electronics association ਦੇ ਪ੍ਰਧਾਨ ਸਾਡੇ ਸਤਿਕਾਰਯੋਗ ਕੁਲਦੀਪ ਸਿੰਘ ਜੀ ਸਾਡੇ ਦਰਮਿਆਨ ਨੇ। ਸੋ ਵੀਰ ਜ਼ਿਆਦਾ ਜਾਣਕਾਰੀ ਦੇਣਗੇ ਜੀ। ਪ੍ਰਧਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਸਾਹਿਬ, ਅੱਜ ਦੀ ਜਿਹੜੀ ਮੀਟਿੰਗ ਰੱਖੀ ਗਈ, ਕੀ ਅਹਿਮ ਮੋਟਿਵ ਸੀਗਾ ਇਹਦਾ?
ਇਹਦਾ ਮੇਨ ਮੁੱਦਾ ਇਹ ਸੀਗਾ, ਇੱਕ ਤਾਂ ਚਲੋ ਆਪਾਂ ਸਾਰੇ ਜਣੇ ਰਲ ਕੇ ਬੈਠੀਏ, ਕੁਝ ਗੱਲਾਂ ਬਾਤਾਂ ਕਰੀਏ ਵੀ ਮਾਰਕੀਟ ਦੇ ਵਿੱਚ ਕੀ ਮਾਹੌਲ ਚੱਲ ਰਿਹਾ ਜਾਂ ਕਿੱਦਾਂ। ਦੂਸਰਾ ਮੁੱਦਾ ਇਹ ਸੀਗਾ ਵੀ ਗਰਮੀ ਦੇ ਦਿਨ ਚੱਲ ਰਹੇ ਨੇ ਤੇ ਜਿੱਦਾਂ ਕਿ ਸਾਰੇ ਸ਼ਹਿਰਾਂ ਦੇ ਵਿੱਚ ਗਰਮੀ ਦੀਆਂ ਛੁੱਟੀਆਂ ਰੱਖੀਆਂ ਜਾਂਦੀਆਂ, ਇਸ ਕਰਕੇ ਇਹ ਸੀਗਾ ਵੀ ਆਪਾਂ ਵੀ ਇੱਥੇ ਨਕੋਦਰ ਵਿੱਚ ਕੁਝ ਦਿਨਾਂ ਦੀ ਗਰਮੀ ਦੀਆਂ ਛੁੱਟੀਆਂ ਦਾ ਐਲਾਨ ਕਰੀਏ ਤੇ ਛੁੱਟੀਆਂ ਰੱਖੀਏ।
ਪ੍ਰਧਾਨ ਸਾਹਿਬ, ਕੀ ਇਹ ਜਿਹੜੀ ਨਕੋਦਰ ਦੀ ਤੁਹਾਡੀ ਇਲੈਕਟ੍ਰੋਨਿਕ ਐਸੋਸੀਏਸ਼ਨ ਹੈਗੀ ਹੈ, ਇਹ ਵੀ ਹਰ ਸਾਲ ਗਰਮੀਆਂ ਦੀਆਂ ਛੁੱਟੀਆਂ ਕਰਦੀ ਹੈ?
ਹਾਂਜੀ, ਹਾਂਜੀ, ਇਹ ਪਿਛਲੇ 4 ਸਾਲ ਹੋਈ ਗਏ ਲਗਾਤਾਰ ਛੁੱਟੀਆਂ ਕਰ ਰਹੇ ਹਾਂ।
ਠੀਕ ਹੈ ਜੀ।
4-5 ਸਾਲ ਹੋ ਗਏ।
ਸੋ ਇਸ ਵਾਰ 2025 ਦੀ ਜਿਹੜੀ ਜੂਨ ਦੇ ਵਿੱਚ ਜਿਹੜੀਆਂ ਛੁੱਟੀਆਂ ਬਣੀਆਂ ਨੇ, ਕਿਹੜੀ ਕਿਹੜੀ ਤਰੀਕ ਹੈ ਔਰ ਕਿਹੜੇ ਕਿਹੜੇ ਦਿਨ ਨੇ?
ਇਹ ਹੈਗੀ ਜੀ 27, 28, 29 ਤਰੀਕ ਹੈਗੀ ਆ ਤੇ ਦਿਨ ਹੈਗਾ ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ ਇਸ ਜੂਨ ਮਹੀਨੇ ਦੀ।
ਸੋ ਜੂਨ ਦੇ ਮਹੀਨੇ ਗਰਮੀਆਂ ਦਾ ਕੀ ਸੁਨੇਹਾ, ਕੀ ਮੈਸੇਜ ਹੈ ਹਲਕਾ ਨਕੋਦਰ ਵਾਸੀਆਂ ਨੂੰ ਔਰ ਸੂਬਾ ਪੰਜਾਬ ਵਾਸੀਆਂ ਨੂੰ?
ਬਸ ਇਹੀ ਹੈ ਜੀ, ਇੱਕ ਤਾਂ ਗਰਮੀ ਬਹੁਤ ਪੈ ਰਹੀ ਹੈ, ਗਰਮੀ ਤੋਂ ਬਚੋ ਤੇ ਬਾਕੀ ਚਲੋ ਆਪਣਾ ਜਿੱਦਾਂ ਇੰਜੋਏ ਦਾ ਟਾਈਮ ਮਿਲਦਾ, ਆਪਣਾ ਵਧੀਆ ਛੁੱਟੀਆਂ ਦਾ ਟਾਈਮ ਬਤੀਤ ਕਰੋ।
ਧੰਨਵਾਦ ਜੀ। ਸੋ ਇਹ ਸਨ Electronics association Nakodar ਦੇ ਪ੍ਰਧਾਨ ਸ਼੍ਰੀਮਾਨ ਸਰਦਾਰ ਕੁਲਦੀਪ ਸਿੰਘ ਜੀ, ਸੋ ਜਿਨ੍ਹਾਂ ਨੇ ਜੂਨ ਮਹੀਨੇ ਦੇ ਜਿਹੜੇ ਛੁੱਟੀਆਂ ਨਕੋਦਰ ਸ਼ਹਿਰ ਦੀ ਐਸੋਸੀਏਸ਼ਨ ਵੱਲੋਂ ਕੀਤੀਆਂ ਜਾਂਦੀਆਂ ਨੇ। ਸੋ ਸਾਰੇ ਮਕੈਨਿਕ ਵੀਰਾਂ ਦੇ ਜਿਹੜੀਆਂ ਦੁਕਾਨਾਂ ਹੈਗੀਆਂ ਨੇ, ਇਹ 3 ਦਿਨ ਬੰਦ ਰਹਿਣਗੀਆਂ।